ਮੈਂ ਤੁਹਾਡਾ ਆਪਣਾ ਮਨਪ੍ਰੀਤ ਰਣਦਿਓ। ਅਸੀਂ ਅੱਜ ਇੱਧਰਲੀ ਸਾਈਡ ਰਾੜਾ ਸਾਹਿਬ ਤੋਂ ਜਾ ਰਹੇ ਸੀ, ਨਹਿਰ ਦੇ ਨਾਲ ਲੱਗਦਿਆਂ ਹੀ ਇੱਕ ਸਾਨੂੰ ਇੱਥੇ ਘੁਲਾੜ ਚੱਲਦਾ ਦਿਖਿਆ ਗੁੜ ਦਾ, ਜਿਹੜਾ ਕਿ ਸਾਂਝਾ ਘੁਲਾੜ ਆ, ਦੇਸੀ ਗੁੜ ਇਹ ਤੇ ਸ਼ੱਕਰ ਇੱਥੇ ਤਿਆਰ ਕੀਤੀ ਜਾ ਰਹੀ ਆ। ਜੇ ਅਸੀਂ ਅੱਜ ਦੇ ਬੱਚਿਆਂ ਨੂੰ ਪੁੱਛੀਏ ਕਿ ਲਾਲਾ ਗੁੜ ਕੀ ਆ, ਗੁੜ ਖਾਣ ਦੇ ਕੀ ਫਾਇਦੇ ਨੇ, ਕੀ ਤੁਸੀਂ ਘੁਲਾੜੀਆਂ ਚੱਲਦੀਆਂ ਦੇਖੀਆਂ ਨੇ, ਗੰਨਾ ਕਿਵੇਂ ਪੈਦਾ ਕੀਤਾ ਜਾਂਦਾ, ਗੰਨੇ ਦੀਆਂ ਕਿੰਨੀਆਂ ਕਿਸਮਾਂ ਨੇ, ਗੁੜ ਕਿੱਦਾਂ ਤਿਆਰ ਕੀਤਾ ਜਾਂਦਾ, ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹਨਾਂ ਬਾਰੇ ਗਿਆਨ ਨਹੀਂ। ਗਿਆਨ ਦੇ ਵਿੱਚ ਹੀ ਵ੍ਰਿਧੀ ਕਰਨ ਦੇ ਤੌਰ ਦੇ ਉੱਤੇ ਅਸੀਂ ਇੱਕ ਇਹ ਵੀਡੀਓ ਤਿਆਰ ਕੀਤੀ ਆ ਤੇ ਉਮੀਦ ਕਰਦੇ ਹਾਂ ਕਿ ਇਹਨੂੰ ਤੁਸੀਂ ਧਿਆਨ ਨਾਲ ਸੁਣੋਗੇ ਤੇ ਤੁਹਾਡੀ ਨੌਲੇਜ ਦੇ ਵਿੱਚ ਵਾਧਾ ਹੋਊਗਾ ਤੇ ਸਾਨੂੰ ਗੁੜ ਖਾਣ ਦੇ ਤੇ ਫਾਇਦੇ ਨੇ ਜਿਹੜੇ ਉਹ ਕਿਸਾਨਾਂ ਦੇ ਨਾਲ ਸਾਂਝੇ ਕਰਾਂਗੇ। ਗੁੜ ਦੇ ਕੀ ਰੇਟ ਰੱਖੇ ਗਏ ਨੇ, ਉਹ ਵੀ ਅਸੀਂ ਵਿਚਾਰਾ ਕਰਾਂਗੇ। ਸਾਡੇ ਨਾਲ ਖਾਲਸਾ ਜੀ ਬਾਬਾ ਜੀ ਜੁੜੇ ਨੇ। ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਸਾਡੇ ਨੌਜਵਾਨ ਬੱਚੇ ਨੇ ਜਿਹੜੇ ਨਾ, ਅੱਜ ਦੀ ਛੋਟੀ ਪਨੀਰੀ ਆ, ਉਹਨਾਂ ਨੂੰ ਗੁੜ ਦੀ ਪਰਿਭਾਸ਼ਾ ਦਾ ਨਹੀਂ ਪਤਾ, ਲਾਲਾ ਗੁੜ ਕੀ ਹੁੰਦਾ। ਇਹਦੇ ਤੇ ਬਾਬਾ ਜੀ ਥੋੜ੍ਹਾ ਜਿਹਾ ਚਾਨਣਾ ਪਾਓ।
ਲਾਲਾ ਗੁੜ ਹੁੰਦਾ ਜਦ ਆਪਾਂ ਕੜਾਹੇ ਚੋਂ ਪਾਉਂਦੇ ਆ ਗੰਡ 'ਚ, ਉਦੋਂ ਲਾਲਾ ਹੁੰਦਾ। ਜਦੋਂ ਉਹਨੂੰ ਚੰਡ ਦਿੰਦੇ ਆ ਚੰਡਣੀਆਂ ਨਾਲ, ਫਿਰ ਉਹਦਾ ਗੁੜ ਬਣ ਜਾਂਦਾ। ਫਿਰ ਉਹਦਾ ਗੁੜ ਬਣਾ ਕੇ ਤਿਆਰ ਹੋ ਜਾਂਦਾ। ਪਰ ਗੁੜ ਦੇ ਇੰਨੇ ਫਾਇਦੇ ਨੇ, ਜਿਨ੍ਹਾਂ ਨੂੰ ਗੈਸ ਬਣਦਾ ਜਾਂ ਹੋਰ ਵੀ ਕਈ ਬਿਮਾਰੀਆਂ ਨੂੰ ਗੁੜ ਤੋੜਦਾ। ਜਦ ਆਪਾਂ ਰੋਟੀ ਖਾਂਦੇ ਹਾਂ, ਜੇ ਉਦੋਂ ਮਗਰੋਂ ਗੁੜ ਖਾਧਾ ਜਾਵੇ, ਨਾ ਤਾਂ ਗੈਸ ਬਣੇ, ਨਾ ਕਬਜ਼ ਰਹੇ ਬੰਦੇ ਨੂੰ। ਜਦ ਕਬਜ਼ ਰਹਿਣੀ ਆ, ਉਦੋਂ ਹੀ ਬਿਮਾਰੀਆਂ ਲੱਗਣੀਆਂ ਨੇ। ਜਿਹੜਾ ਅਸੀਂ ਕੱਲ੍ਹ ਨੂੰ ਗੁੜ ਸ਼ੱਕਰ ਤਿਆਰ ਕਰ ਰਹੇ ਹਾਂ, ਉਹਦੇ ਵਿੱਚ ਦਵਾਈਆਂ ਪਾ ਕੇ, ਸੰਢਣਾ ਹੋ ਗਿਆ, ਅਰਜਨ ਦੀ ਸਾਲ ਹੋ ਗਈ, ਔਰ ਇਹੀਆਂ ਜਿਹੀਆਂ ਦਵਾਈਆਂ ਪਾ ਕੇ, ਸੱਤ ਅੱਠ ਦਵਾਈਆਂ ਪਾ ਕੇ ਉਹ ਗੁੜ ਤਿਆਰ ਕਰਨਾ।
ਇੱਕ ਸਧਾਰਨ ਗੁੜ ਤੋਂ ਇਲਾਵਾ ਵੀ ਤੁਸੀਂ ਹੋਰ ਮਟੀਰੀਅਲ ਪਾ ਕੇ ਤਾਂ ਜੋ ਕਿ ਮਤਲਬ ਇਹ ਗੁੜ ਦੀ ਕੁਆਲਿਟੀ ਹੋਰ ਵੱਧ ਸਕੇ, ਬਿਮਾਰੀਆਂ ਤੋਂ ਲੋਕੀ ਗੁੜ ਖਾ ਕੇ ਆਪਣੇ ਆਪ ਨੂੰ ਨਿਜਾਤ ਦਵਾ ਸਕਣ। ਥੋੜ੍ਹੀ ਜਿਹੀ ਬਾਬਾ ਜੀ ਗੱਲ ਕਰਾਂਗੇ, ਖੱਤੇ ਦੇ ਵਿੱਚ ਇੱਖ ਖੜ੍ਹਾ।
ਇੱਕ ਤੋਂ ਪੁੱਟਣ ਦੀ ਜਗ੍ਹਾ, ਪੁੱਟਣ ਤੋਂ ਲੈ ਕੇ ਘੁਲਾੜੀ ਤੱਕ ਦਾ ਜਿਹੜਾ ਪ੍ਰੋਸੈਸ ਆ, ਉਹਦੇ ਵਿੱਚ ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਜ਼ਰੂਰ ਦੱਸੋ ਵੀ ਇਹ ਕਿੱਦਾਂ ਦਾ ਪ੍ਰੋਸੈਸ ਚੱਲਦਾ।
ਇਹ ਪ੍ਰੋਸੈਸ ਤਾਂ ਆਇਆ ਵੀ ਉਹ 'ਤੇ ਬਹੁਤ ਮਿਹਨਤ ਕਰਨੀ ਪੈਂਦੀ ਆ। ਜਿਹੜਾ ਗੰਨਾ ਪਹਿਲਾਂ ਪਹਿਲਾਂ ਉਹਨੂੰ ਬੀਜਣਾ ਪੈਂਦਾ, ਫਿਰ ਉਹਨੂੰ ਪਾਣੀ ਲਾਉਣੇ ਪੈਂਦੇ ਨੇ, ਬਹੁਤ ਦਵਾਈਆਂ ਪਾਉਣੀਆਂ ਪੈਂਦੀਆਂ ਨੇ।
ਚਲੋ ਜੀ, ਗੰਨਾ ਬੜਾ ਹੋ ਗਿਆ।
ਹਾਂ, ਗੰਨਾ ਬੜਾ ਹੋ ਗਿਆ, ਉਹ ਫਿਰ ਵੱਢ ਕੇ ਘਲਾੜ 'ਚ ਲਿਆਂਦਾ ਜਾਂਦਾ।
ਹੂੰ
ਘਲਾੜ 'ਚ ਘਲਾੜ ਲਾ ਕੇ ਰਸ ਕੱਢਣਾ ਪੈਂਦਾ। ਰਸ ਤੋਂ।
ਆਹ ਘਲਾੜ ਆ ਜਿਹੜਾ ਕਿ ਅਸੀਂ ਮਤਲਬ ਤਸਵੀਰਾਂ ਦੇ ਵਿੱਚ ਦਿਖਾ ਰਹੇ ਆ, ਆਹ ਘਲਾੜੇ ਚੱਲ ਰਿਹਾ ਨਾ ਬਾਬਾ ਜੀ?
ਹਾਂ ਜੀ, ਘਲਾੜ ਚੱਲ
ਆਹ ਘਲਾੜ ਚੱਲ ਰਿਹਾ ਹੈਗਾ ਤੇ ਆਹ ਗੰਨੇ ਦਾ ਬਾਬਾ ਜੀ ਕੀ ਆ ਜਿਹੜਾ ਉਹ ਵਿੱਚ ਪਾ ਰਹੇ ਨੇ, ਇਹਨੂੰ ਕੀ ਕਹਿੰਦੇ ਨੇ?
ਖੋਈ ਤੱਥੇ ਤੱਥੇ।
ਤੱਥੇ ਖੋਈ ਹੈ।
ਹਾਂ ਜੀ,
ਤੱਥੇ ਖੋਈ ਆ ਜਿਹੜੀ ਇਹ ਮਤਲਬ ਪਹਿਲਾਂ ਤਾਂ ਪਕਾ ਰਹੀ ਆ।
ਇਹਨੂੰ ਪਕਾ ਰਹੀ ਆ, ਇਹਨੂੰ ਪਕਾ ਰਹੀ ਆ।
ਪਹਿਲਾਂ ਜੂਸ ਕਿਵੇਂ ਕੱਢਦੇ ਹੋ?
ਜੂਸ ਘਲਾੜ ਨਾਲ ਕੱਢਦੇ ਆ। ਜੂਸ ਘਲਾੜ ਨਾਲ ਕੱਢ ਕੇ ਫਿਰ ਇਹ ਕੜਾਹਿਆਂ 'ਚ ਆਉਂਦਾ ਜੂਸ।
ਅੱਛਾ ਜੀ,
ਇਹਦੇ ਖੋਈ ਨਾਲ ਅਸੀਂ ਪਕਾ ਰਹੇ ਹਾਂ।
ਇਹਨੂੰ ਟੈਂਪਰੇਚਰ ਕਿੰਨਾ ਕੁ ਦੇਣਾ ਪੈਂਦਾ, ਕਿੰਨਾ ਟਾਈਮ ਲੱਗਦਾ ਇੱਕ ਇੱਕ ਪੱਲੜਾ ਗੁੜ ਦਾ ਤਿਆਰ ਹੋਣ ਨੂੰ?
ਇੱਕ ਕੜਾਹਾ ਆਉਣ ਨੂੰ ਤਕਰੀਬਨ ਘੰਟਾ ਲੱਗ ਜਾਂਦਾ, ਘੰਟੇ 'ਚ ਇਹ ਗੁੜ ਤਿਆਰ ਹੁੰਦਾ।
ਅੱਛਾ, ਜਿਹੜੀ ਬਾਬਾ ਜੀ ਆ ਮੈਲ ਕੱਢ ਰਹੇ ਸੀਗੇ, ਇਹ ਕਿਉਂ ਕੱਢੀ ਜਾਂਦੀ ਆ?
ਇਹ ਗੁੜ ਦੀ ਸਫਾਈ ਕਰਕੇ।
ਸਫਾਈ ਕਰਕੇ।
ਹਾਂ ਵੀ ਗੁੜ ਦੀ ਸਫਾਈ ਆ ਬਈ, ਜਿਵੇਂ ਹਲਵਾਈ ਆਪਣੇ ਚੀਨੀ ਤੋਂ ਮੈਲ ਲਾਹੁੰਦੇ ਨੇ, ਇਹ ਤੋਂ ਮੈਲ ਲਾਹੀ ਜਾਂਦੀ ਆ। ਇਹ ਜਿਹੜੀ ਗੰਨੇ ਤੇ ਮੈਲ ਆਉਂਦੀ ਆ, ਉਹ ਫਿਰ ਕੱਢਦੇ ਆ ਅਸੀਂ।
ਮਾਰਕੀਟ ਦੇ ਵਿੱਚੋਂ ਅਸੀਂ ਕਈ ਵਾਰ ਗੁੜ ਲੈਂਦੇ ਹਾਂ ਤਾਂ ਉੱਥੇ ਕਈ ਵਾਰ ਉਹ ਕਹਿ ਦਿੰਦੇ ਨੇ ਜੀ, ਆਪਾਂ ਕਹਿੰਦੇ ਹਾਂ ਹਮੇਸ਼ਾ ਵੀ ਮਿਲਾਵਟ ਤੋਂ ਰਹਿਤ ਹੋਵੇ। ਲੋਕੀ ਕਿਹੜੀਆਂ ਕਿਹੜੀਆਂ ਮਿਲਾਵਟਾਂ ਕਰ ਸਕਦੇ ਹੁੰਦੇ ਨੇ ਇਹ 'ਚ?
ਮਿਲਾਵਟਾਂ ਤਾਂ ਜੀ ਇਹ 'ਚ ਇਹਨੂੰ ਕੱਟਣ ਵਾਸਤੇ ਮੈਲ ਨੂੰ ਜਿਹੜੀਆਂ ਗਲਤ ਕੈਮੀਕਲ ਪਾਉਂਦੇ ਨੇ ਜਾਂ ਰੰਗ ਕਾਟ ਪਾਤਾ, ਉਹਦੇ ਨਾਲ ਚਾਹ ਫਟਣ ਲੱਗ ਜਾਂਦੀ ਆ।
ਹੂੰ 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 ਹੂੰ
ਜਿਹੜਾ ਇਹ ਆਪਣਾ ਗੁੜ ਆ, ਇਹਦੇ ਨਾਲ ਨਾ ਚਾਹ ਫਟੇ, ਨਾ ਗੁੜ ਨਾ ਫਟੇ, ਨਾ ਸ਼ੱਕਰ ਨਾ ਫਟੇ। ਆ ਕੇ ਅਗਲੇ ਤਿੰਨ ਤਿੰਨ ਚਾਰ ਚਾਰ ਗੇਰ ਗੁੜ ਲੈ ਜਾ ਰਹੇ ਨੇ, ਲੁਧਿਆਣਿਓਂ ਮੋਹਾਲੀ ਥਾਈਂ ਗੁੜ ਜਾ ਰਿਹਾ। ਅਗਲੇ ਆਰਡਰ ਦਿੰਦੇ ਨੇ ਵੀ ਸਾਨੂੰ ਦਿਓ ਜੀ।
ਹੂੰ ਵੈਰੀ ਗੁੱਡ।
ਅਗਲਾ ਰੇਟ ਨਹੀਂ ਦੇਖਦਾ, ਅਗਲਾ ਕੁਆਲਿਟੀ ਦੇਖਦਾ।
ਹੂੰ ਹੂੰ
ਇਹ ਇੱਕ ਕਿਸਮ ਦੀ ਕੁਆਲਿਟੀ ਬਣਾਈ ਦੀ ਆ, ਇਸ ਕਰਕੇ ਮੁੜ ਮੁੜ ਆਉਂਦੇ ਨੇ ਬੰਦੇ।
ਹੂੰ ਗੁੜ ਦੇ ਨਾਲ ਸ਼ੱਕਰ, ਸ਼ੱਕਰ ਦੇ ਨਾਲ ਟਿੱਕੀ, ਤੇ ਜਦੋਂ ਮਤਲਬ ਭੋਜਨ ਤੋਂ ਬਾਅਦ ਟਿੱਕੀ ਖਾਂਦੇ ਹੋ, ਡਾਈਜੈਸਟਿਵ ਸਿਸਟਮ ਕਲੀਅਰ, ਮੌਜਾਂ ਤੇ ਨਾਲ ਦੇ ਨਾਲ ਖੂਨ ਦੇ ਵਿੱਚ ਵਾਧਾ।
ਹਾਂਜੀ, ਹਾਂ ਕਰੀਏ ਵਾਧਾ
ਬਾਬਾ ਜੀ, ਤੇ ਸਾਡੇ ਕਿਸਾਨ ਭਰਾ ਜਿਹੜੇ ਇੱਕੇ ਚੀਜ਼ ਦੇ ਪਿੱਛੇ ਪਏ ਪਏ ਨੇ, ਜਿਹੜੀ ਕਣਕ ਬੀਜ ਲਓ, ਝੋਨਾ ਬੀਜ ਲਓ, ਜਿਵੇਂ ਹੁਣ ਤੁਸੀਂ ਆਹ ਹਨਾ ਗੁੜ ਦੇ ਵਿੱਚ ਜਾਂ ਇਸ ਤਰ੍ਹਾਂ ਗੁੜ ਦੀ ਕੰਮ ਕਰੀਏ ਜਾਂ ਅਸੀਂ ਹੋਰ ਇਸ ਤਰ੍ਹਾਂ ਦੇ ਕੰਮ ਕਰੀਏ ਨਾਲ ਨਾਲ ਹਨਾ, ਸਵੈ ਰੁਜ਼ਗਾਰ ਦੇ ਤੌਰ ਤੇ ਮੁਰਗੀ ਪਾਲ ਲਿਆ, ਮੱਛੀ ਪਾਲ ਲਈ, ਇਹ ਕਿੰਨੇ ਕੁ ਫਾਇਦੇਮੰਦ ਹੋਣਗੇ ਲੋਕਾਂ ਲਈ?
ਬਿਲਕੁਲ। ਇਹ ਜੀ ਤੁਹਾਨੂੰ ਦੱਸਦੇ ਹਾਂ ਹੁਣ ਵੀ ਜਿਹੜਾ ਲੋਕ ਸ਼ੂਗਰ ਨੇ ਮਾਰ ਲਏ ਚੀਨੀ ਦੇ ਨਾਲ, ਮੁੜ ਕੇ ਘਲਾੜੀਆਂ ਕੰਨੀ ਨੂੰ ਆ ਰਹੇ ਨੇ।
ਹੂੰ ਬਿਲਕੁਲ।
ਜਦ ਘਲਾੜੀਆਂ ਉਹ ਸ਼ੂਗਰ ਇਹਦੇ ਨਾਲ ਸ਼ੂਗਰ ਵੀ ਘਟਦਾ।
ਹੂੰ
ਜਿਹੜੀ ਸ਼ੱਕਰ ਗੁੜ ਆ ਨਾ, ਅਗਲਾ ਕਹਿੰਦਾ ਮਿੱਠਾ ਨਹੀਂ ਖਾਣਾ, ਉਹ ਚੀਨੀ ਸ਼ੂਗਰ ਨੂੰ ਚੜਾਉਂਦੀ ਆ, ਇਹ ਕੰਟਰੋਲ ਕਰਦਾ।
ਹੂੰ ਠੀਕ ਹੈ।
ਇਹ ਕੰਟਰੋਲ ਕਰਦਾ, ਤਾਂ ਹੀ ਅਗਲਾ ਹੁਣ ਮੁੜ ਕੇ ਘਲਾੜੀਆਂ ਚੱਲ ਪਈਆਂ। ਇਹ ਕਿਸੇ ਦਿਨ ਨੂੰ ਦੇਖਿਓ, ਸਾਲ 2 ਸਾਲ ਚ ਹਰੇਕ ਬੰਦਾ ਜ਼ਿਮੀਂਦਾਰ ਗੰਨਾ ਚਾਹੇ ਥੋੜਾ ਬੀਜੇ, ਆਪਦੇ ਘਰ ਜੋਗਾ ਬੀਜੂਗਾ।
ਫੇਰ ਕਹਾਂਗੇ ਬਾਬਾ ਜੀ ਸਾਡਾ ਮੁੜ ਰੰਗਲਾ ਪੰਜਾਬ ਆ ਗਿਆ, ਭੰਗੜੇ ਪਾਉਂਦਾ ਪੰਜਾਬ ਆ ਗਿਆ, ਨੌਜਵਾਨਾਂ ਦੇ ਵਿੱਚ ਲਾਲੀ ਡਿੱਗੂਗੀ ਤੇ ਫਿਰ ਸਾਡਾ ਰੰਗਲਾ ਪੰਜਾਬ ਆ ਗਿਆ, ਜੇ ਅਸੀਂ ਆਪਣੇ ਖਾਣੇ ਨੂੰ, ਪੀਣੇ ਨੂੰ, ਹਵਾ ਨੂੰ, ਪਾਣੀ ਨੂੰ ਸ਼ੁੱਧ ਕਰ ਲਈਏ।
ਹਾਂ, ਰੰਗਲਾ ਪੰਜਾਬ ਆ ਗਿਆ, ਉਹ ਆ ਪਾ ਬਿਲਕੁਲ ਡਿੱਗੂਗੀ, ਸ਼ੁੱਧ ਕਰ ਲਈ,
ਇਹ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਜੇ ਕਰਨੇ ਸ਼ੁਰੂ ਕਰਤੇ ਤਾਂ ਉਹ ਦਿਨ ਬਾਬਾ ਜੀ ਦੂਰ ਨਹੀਂ ਜਦੋਂ ਸਾਡਾ ਰੰਗਲਾ ਪੰਜਾਬ ਆ ਗਿਆ, ਰੰਗਲਾ ਆ ਗਿਆ।
ਬਿਲਕੁਲ ਰੰਗਲਾ, ਬਿਲਕੁਲ।
ਤੇ ਹੁਣ ਇੰਨਾ ਦੱਸੋ ਕਿ ਇਹਦਾ ਤੁਸੀਂ ਰੇਟ ਕੀ ਰੱਖਿਆ ਹੋਇਆ?
ਬੰਦਿਆਂ ਦੀ ਉਮਰ ਵੀ ਵੱਧ ਜਾਣੀ ਆ ਜਦ ਬੰਦੇ ਨੇ ਖਾਣ ਪੀਣ ਸੁਧਾ ਕਰਤਾ ਨਾ, ਦਰੁਸਤ ਕਰ ਲਿਆ, ਫਿਰ ਉਹਦੀ ਉਮਰ ਵੀ ਵਧਣ ਲੱਗ ਜਾਣੀ ਆ ਅਗਲਿਆਂ ਬੰਦਿਆਂ ਵਾਂਗੂ।
ਖਾਣਾ ਖਾ। ਹੂੰ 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 ਇਹ ਰੇਟ ਕੀ ਰੱਖਿਆ
ਹੁਣ ਇਹਦਾ ਗੁੜ ਦਿੰਦੇ ਆ 120 ਰੁਪਈਏ, ਸ਼ੱਕਰ ਦਿੰਦੇ ਆ 140 ਰੁਪਈਏ ਕਿਲੋ।
ਗੁੜ? ਹਾਂ, ਅੱਛਾ, ਇਹ ਰੇਟ ਇਹਦਾ 120 ਰੁਪਏ ਕਿਲੋ ਗੁੜ ਲੈ ਜਾਓ, ਆ ਜਾਓ।
ਹਾਂਜੀ, ਹਾਂ, ਮਿਹਨਤ ਕਰਨੀ ਪੈ।
ਸ਼ੱਕਰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ, ਰਗੜਨੀ ਰੁਗੜਨੀ ਪੈਂਦੀ ਹੈ, 140 ਦੀ ਲਾਲੀ ਲੇਬਰ ਪੈ ਜਾਂਦੀ ਆ।
ਹਾਂਜੀ, ਹਾਂ,
ਟਿੱਕੀ ਆ ਜਿਹੜੀ ਉਹ ਥੋੜ੍ਹੀ ਜਿਹੀ ਹੋਰ ਹੋ ਜਾਊਗੀ।
ਹੋ 200 ਨੂੰ ਦੇ ਦਿੰਦੇ ਆ
ਅੱਛਾ, ਇੱਕ ਗੱਲ ਬਾਬਾ ਜੀ ਕਰ ਰਹੇ ਸੀਗੇ ਤੁਸੀਂ ਸਟਾਰਟਿੰਗ ਦੇ ਵਿੱਚ ਕਿ ਵੀ ਹੁਣ ਇਹੋ ਜਿਹੀਆਂ ਚੀਜ਼ਾਂ ਤੇ ਮਟੀਰੀਅਲ ਪਾ ਕੇ ਅਸੀਂ ਗੁੜ ਤਿਆਰ ਕਰ ਰਹੇ ਹਾਂ ਕੱਲ੍ਹ ਨੂੰ, ਵੀ ਉਹ ਲੋਕਾਂ ਦੀਆਂ ਬਿਮਾਰੀਆਂ ਲਈ ਵੀ ਰਾਮਬਾਣ ਹੋਊਗਾ।
ਕੱਲ੍ਹ ਨੂੰ। ਹਾਂ, ਉਹ ਜੀ ਜਿਹੜਾ ਕਿਲੋ ਗੁੜ ਕਿਲੋ ਸ਼ੱਕਰ ਲੈ ਗਿਆ, ਉਹ 4-5 ਦਿਨਾਂ 'ਚ ਜਿੱਡਾ ਮਰਜ਼ੀ ਬਲੌਕਿੰਗ ਹੋਵੇ ਉਹਨੂੰ ਖੋਲੂਗਾ।
ਉਹਦੇ ਵਿੱਚ ਦੱਸੋ ਕੀ ਕੀ ਪਾ ਰਹੇ ਹੋ? ਇਹਦਾ ਮਤਲਬ ਕੱਲ੍ਹ
ਹਾਰਟ ਦਾ ਮਰੀਜ਼ ਹੋਵੇ, ਕੋਈ ਵੀ ਮਰੀਜ਼ ਹੋਵੇ, ਜਿਹੜਾ ਕੈਪਸੂਲ ਖਾਂਦਾ, ਸਭ ਦਵਾਈ ਛੁੱਟ ਜੂ ਉਹਦੀ।
ਨੂੰ ਮੇਰਾ ਗੇੜਾ ਦੁਬਾਰਾ ਬੁਰਾ ਹੋ ਗਿਆ, ਤੁਸੀਂ ਹਟ ਦੇ ਦੀ।
ਇਹ ਤੁਹਾਡੀ ਮਰਜ਼ੀ ਆ ਗੇੜਾ ਮਾਰਨਾ, ਤੁਹਾਨੂੰ ਦੱਸਤਾ।
ਹਾਂ ਹਾਂ, ਉਹ ਆਇਆ ਜੀ, ਜਿਹੜੀਆਂ ਕੁਦਰਤੀ ਚੀਜ਼ਾਂ ਦੇ ਨਾਲ ਇਲਾਜ ਹੋ ਜਾਣ ਬਾਬਾ ਜੀ, ਦਵਾਈਆਂ ਜ਼ਰੂਰ ਖਾਣੀਆਂ ਨੇ।
ਕੱਲ ਨੂੰ ਫੋਨ ਕਰਕੇ ਆਇਓ, ਇਹਨਾਂ ਨੂੰ ਥੋੜਾ ਜਿਹਾ ਕੰਮ ਆ। ਹਾਂ ਬਿਲਕੁਲ ਬਈ, ਦੁਪਹਿਰ ਤੋਂ ਬਾਅਦ ਅਸੀਂ ਇਹਨਾਂ ਦੇ ਭੋਗ ਤੋਂ ਆ ਜਾਣਾ।
ਹਾਂ,
ਦੁਪਹਿਰ ਤੋਂ ਬਾਅਦ ਤਿੰਨ ਚਾਰ ਕੜਾਹੇ ਨੇ ਅਸੀਂ ਕੱਢਾਂਗੇ, ਬਾਕੀ ਫਿਰ ਇਹਨਾਂ ਨਾਲ ਸੰਪਰਕ।
ਨੂੰ ਸੰਦੇਸ਼ ਦਿਓ ਗੁੜ ਖਾਣ ਦੇ ਪ੍ਰਤੀ, ਬੱਚਿਆਂ ਨੂੰ ਦੱਸੋ ਤੇ ਇਹਨਾਂ ਦਾ ਤੁਸੀਂ ਨਾਲੇ ਆਪਣੀ ਇਹ ਥਾਂ ਦੱਸੋ ਵੀ ਇਹ ਕਿੱਥੇ ਆ, ਆਪਣੇ ਫੋਨ ਨੰਬਰ ਸ਼ੇਅਰ ਕਰੋ ਕਿ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਪਿਓਰ ਗੁੜ ਦੇ ਕੇ ਉਹਨਾਂ ਦੀ ਚੰਗੀ ਸਿਹਤ ਬਣਾ ਸਕੀਏ।
ਇਹ ਹੈਗਾ ਡੂਮ ਦਾ ਪੁਲ ਪੈਂਦਾ ਪੈਲ ਤੋਂ, ਜਦ ਅਹਿਮਦਗੜ੍ਹ ਵਾਲੇ ਰੋਡ ਤੇ ਨੂੰ ਜਾਈਏ ਡੂਮ ਦਾ ਪੁਲ ਪੈਂਦਾ, ਉਹਦੇ ਨਾਲ ਹੀ ਘਲਾੜ ਚੱਲਦਾ। ਔਰ ਬਾਕੀ ਜਿਹਨੇ ਸਿਹਤ ਬਾਰੇ ਪੁੱਛਣਾ, ਜੇ ਗੁੜ ਨੂੰ ਖਾਊਗਾ ਅਗਲਾ, ਖਾਣਾ ਖਾਣ ਤੋਂ ਬਾਅਦ ਬਹੁਤ ਬਿਮਾਰੀਆਂ ਤੇ ਛੁਟਕਾਰਾ ਪਾ ਜਾਊਗਾ। ਬਾਕੀ ਜਿਹੜਾ ਅਸੀਂ ਕੱਲ੍ਹ ਨੂੰ ਗੁੜ ਤਿਆਰ ਕਰਦੇ ਹਾਂ, ਦਵਾਈਆਂ ਪਾ ਕੇ ਸਾਂਡਣਾ ਹੋਇਆ, ਅਰਜਨ ਦੀ ਸਾਲ ਹੋਈ, ਇਹ ਪਹਿਲਾਂ ਤਾਂ ਹਰੇਕ ਬੰਦੇ ਨੂੰ ਪਤਾ ਹੀ ਨਹੀਂ ਕਿਵੇਂ ਤਿਆਰ ਕਰਨੀਆਂ ਨੇ। ਇਹ ਸਾਵੇਂ ਸੁਕਾ ਕੇ ਸੁਕਾਉਣੀਆਂ ਪੈਂਦੀਆਂ ਨੇ, ਬਾਕੀ ਹੋਰ ਤਿੰਨ ਚਾਰ ਦਵਾਈਆਂ ਪਾਉਣੀਆਂ ਨੇ, 400-500 ਬਿਮਾਰੀ ਨੂੰ ਇਹ ਕੰਟਰੋਲ ਕਰੂਗੀ।
ਬਾਬਾ ਜੀ, ਉਹਦਾ ਰੇਟ ਕੀ ਹੋਊਗਾ ਕਿਲੋ ਗੁੜ ਦਾ ਫਿਰ ਉਹਦਾ?
ਉਹ ਫਿਰ ਕੱਲ੍ਹ ਨੂੰ ਜਾਂ ਦੇਖਾਂਗੇ ਜਿਹੋ ਜਿਹਾ ਵੀ ਕੰਮ
ਵੀ ਮਟੀਰੀਅਲ ਕਿੰਨਾ ਕਿੰਨੇ ਦੀ ਕਾਸਟ ਪਈ ਜਾਂ ਹੋਰ ਉਹਦੇ ਵਿੱਚ ਕੀ ਐਡੀਸ਼ਨਾਂ ਹੋਈਆਂ, ਉਹਦੇ ਹਿਸਾਬ ਨਾਲ ਰੇਟ ਰੱਖ ਲਓਗੇ, ਹਨਾ?
ਉਹਦਾ ਤਾਂ। ਹਾਂ, ਜ਼ਿਆਦਾ ਅਗਲੇ ਨੂੰ ਦੱਸਾਂਗੇ ਵੀ ਭਾਈ ਹਾਲੇ ਤੂੰ ਕਿਲੋ ਕਿਲੋ ਲੈ ਕੇ ਜਾ।
ਫੋਨ ਨੰਬਰ ਵੀ ਸ਼ੇਅਰ ਕਰ ਦਿਓ ਪਬਲਿਕ ਨੂੰ।
ਫੋਨ ਨੰਬਰ
98
145 56425।
ਦੁਬਾਰਾ। ਇਹ ਭਰਾ ਵੀ ਸਾਡੇ ਨਾਲ ਜੁੜੇ ਹੋਏ ਨੇ, ਕੰਮ ਕਰ ਰਹੇ ਨੇ, ਇਹਨਾਂ ਦਾ ਆਪਣਾ ਘਰਾੜਾ, ਬਾਬਾ ਜੀ ਉਹਨਾਂ ਦਾ ਆਪਣਾ ਘਰਾੜਾ। ਹੁਣ ਇਹ ਲਾਲੇ ਗੁੜ ਨੂੰ ਪ੍ਰੈਪਰੇਸ਼ਨ ਕਰ ਰਹੇ ਸੀਗੇ ਤੇ ਹੁਣ ਮੈਂ ਇਹਨਾਂ ਨਾਲ ਵੀ ਵਿਚਾਰ ਸਾਂਝੇ ਕਰਾਂਗਾ। ਇਹ ਕਿਸ ਤਰ੍ਹਾਂ ਦਾ ਰੁਝਾਨ ਤੁਹਾਨੂੰ ਜੀ ਇੱਥੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਗੁੜ ਦੇ ਪ੍ਰਤੀ?
ਬਹੁਤ ਵਧੀਆ ਮਿਲ ਰਿਹਾ ਜੀ ਇਹ।
ਹਾਂਜੀ, ਬਹੁਤ
ਜਿੰਨਾ ਤਿਆਰ ਕਰਦੇ ਆ ਸਾਡਾ ਗੁੜ ਹਰ ਰੋਜ਼ ਲੱਗ ਜਾਂਦਾ।
ਰੋਜ਼ ਦੀ ਰੋਜ਼ ਲੱਗ ਜਾਂਦਾ ਜੀ।
ਰੋਜ਼ ਹੀ ਰੋਜ਼ ਲੱਗ ਜਾਂਦਾ।
ਹਾਂਜੀ ਹਾਂਜੀ।
ਅੱਛਾ, ਵਧੇਰੇ ਜਾਣਕਾਰੀ ਲਈ ਸੰਪਰਕ ਨੰਬਰ ਜ਼ਰੂਰ ਦਿਓ ਜੀ।
9814556425।
ਬਾਬਾ ਜੀ ਦਾ ਵੀ ਨੰਬਰ ਲਾਓ ਜੀ।
82 800 69 3 ਜ਼ੀਰੋਆਂ ਮਗਰ 48।
ਬਹੁਤ ਹੀ ਵਧੀਆ ਇਹ ਘੁਲਾੜੀ ਹੈ ਜਿਹੜੀ ਚੱਲ ਰਹੀ ਆ। ਦੇਖੋ ਜੀ, ਸਾਨੂੰ ਵੀ ਜਦੋਂ ਅਸੀਂ ਘੁਲਾੜੀ ਦੇ ਕੋਲ 'ਚ ਹੀ ਲੰਘਦੇ ਸੀਗੇ ਤੇ ਕਿਲੋਮੀਟਰ ਤੋਂ ਸਮੈਲਾਂ ਆ ਰਹੀਆਂ ਨੇ ਵੀ ਮਤਲਬ ਇੱਥੇ ਘੁਲਾੜੀ ਚੱਲ ਰਹੀ ਹੈ। ਪਿਓਰ ਗੁੜ ਆ ਜਿਹੜਾ ਇੱਥੇ ਸਾਡੇ ਕਿਸਾਨ ਭਰਾ ਤਿਆਰ ਕਰ ਰਹੇ ਨੇ। ਜ਼ਰੂਰ ਪਹੁੰਚਿਓ ਜੀ।